ਗੂਜਰੀ ਮਹੱਲਾ ਪੰਜਵਾਂ, ਗੂਜਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਚਾਰ ਸੌ ਸਤਾਨਵੇਂ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣਾ ਦੁੱਖ ਭਰਿਆ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਐ ਮਨੁੱਖ, ਜਿਸ ਮਨੁੱਖ ਦੇ ਕੋਲ ਜਾ ਕੇ ਤੂੰ ਆਪਣਾ ਦੁੱਖ ਰੋਵੇਂਗਾ, ਉਹ ਤੈਨੂੰ ਆਪਣੇ ਦਸ ਦੁੱਖ ਗਿਣਾ ਦੇਵੇਗਾ। ਤੂੰ ਆਪਣਾ ਇੱਕ ਦੁੱਖ ਲੈ ਕੇ ਜਾਵੇਂਗਾ, ਅੱਗੋਂ ਤੈਨੂੰ ਉਹ ਦਸ ਦੁੱਖ ਸੁਣਾ ਦੇਵੇਗਾ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਿਨ ਭਉ ਸਾਗਰ ਤਰਿਆ। ਬ੍ਰਹਮ ਦਾ ਮਾਲਕ, ਸੰਸਾਰ ਦਾ ਮਾਲਕ ਪਰਮਾਤਮਾ ਜਿਸ ਨੇ ਅਰਾਧਿਆ ਹੈ, ਉਸ ਨੇ ਸੰਸਾਰ ਰੂਪੀ ਸਾਗਰ ਨੂੰ ਪਾਰ ਕਰ ਲਿਆ ਹੈ। ਗੁਰ ਹਰਿ ਬਿਨ ਕੋ ਨਾ ਬਿਰਥਾ ਦੁੱਖ ਕਾਟੇ। ਸਾਹਿਬ ਕਹਿੰਦੇ ਹਨ ਕਿ ਐ ਮਨੁੱਖ, ਤੇਰੇ ਜ਼ਿੰਦਗੀ ਦੇ ਵਿੱਚ ਜੇ ਗੁਰੂ ਨਹੀਂ ਹੈ ਤੇ ਤੇਰੇ ਮਨ ਦੇ ਦੁੱਖ ਕੋਈ ਨਹੀਂ ਕੱਟ ਸਕਦਾ। ਇੱਕ ਗੁਰੂ ਹੀ ਹੈ। ਜਦੋਂ ਅਸੀਂ ਜੀਵਨ ਦੇ ਵਿੱਚ ਗੁਰੂ ਨੂੰ ਧਾਰਨ ਕਰਦੇ ਹਾਂ, ਉਹਦੀ ਸਿੱਖਿਆ ਨੂੰ ਧਾਰਨ ਕਰਦੇ ਹਾਂ, ਤੇ ਮਨ ਦੇ ਜਿਹੜੇ ਵਿਕਾਰ ਰੂਪੀ ਦੁੱਖ ਹਨ ਉਹ ਕੱਟ ਦੇਵੇਗਾ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇ ਤਮਾਨ ਮਹਿਤ ਤਿਸ ਘਾਟੇ। ਇੱਕ ਪਰਮਾਤਮਾ ਨੂੰ ਛੱਡ ਕੇ ਜੇ ਕਿਸੇ ਹੋਰ ਦਾ ਸੇਵਕ ਤੂੰ ਬਣਦਾ ਹੈ, ਉੱਥੇ ਤੇਰੀ ਇੱਜ਼ਤ ਪੱਤ ਵੀ ਘਟੇਗੀ। ਇੱਕ ਪਰਮਾਤਮਾ ਦਾ ਸੇਵਕ ਬਣਦਾ ਹੈ, ਉੱਥੇ ਤੇਰੀ ਇੱਜ਼ਤ ਮਾਣ ਬਣੇਗੀ। ਰਹਾਉ ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨਾ ਆਇਆ। ਸਾਹਿਬ ਕਹਿੰਦੇ ਮਾਇਆ ਦੇ ਨਾਲ ਜਿੰਨੇ ਵੀ ਤੇਰੇ ਸੰਬੰਧ ਬਣੇ ਹੋਏ ਹਨ, ਧੀਆਂ ਪੁੱਤਰਾਂ ਦੋਸਤਾਂ ਮਿੱਤਰਾਂ ਦੇ, ਅੰਤ ਵੇਲੇ ਇਹਨਾਂ ਦੇ ਵਿੱਚੋਂ ਇੱਕ ਵੀ ਤੇਰੇ ਕੰਮ ਨਹੀਂ ਆਉਣ ਵਾਲਾ। ਹਰ ਕਾ ਦਾਸ ਨੀਚ ਕੁਲ ਉੱਚਾ ਤਿਸ ਸੰਗ ਨ ਬਾਂਛਤ ਫਲ ਪਾਇਆ। ਸਾਹਿਬ ਕਹਿੰਦੇ ਹਰੀ ਦਾ ਦਾਸ ਜਿਹੜਾ ਹੈ, ਸੰਸਾਰ ਦੇ ਲੋਕ ਭਾਵੇਂ ਉਹਨੂੰ ਨੀਚ ਕੁਲ ਦੇ ਕਹਿਣ, ਪਰ ਪਰਮਾਤਮਾ ਦੇ ਘਰ ਦੇ ਵਿੱਚ ਉਹ ਉੱਚੀ ਕੁਲ ਦਾ ਬਣ ਜਾਂਦਾ ਹੈ। ਜਦੋਂ ਉਸ ਪਰਮਾਤਮਾ ਦੇ ਸੰਗ ਮਨ ਬਾਛਤ ਫਲ ਪਾਇਆ, ਪਰਮਾਤਮਾ ਦੇ ਨਾਲ ਮਿਲ ਕੇ ਮਨ ਦੇ ਪੂਰਨ ਫਲ ਪ੍ਰਾਪਤ ਕਰ ਲੈਂਦਾ ਹੈ। ਲਾਖ ਕੋਟ ਵਿਖਿਆ ਕੇ ਬਿੰਜਨ ਤਾਂ ਮੈਂ ਤ੍ਰਿਸ਼ਨਾ ਬੁੱਝੀ। ਲੱਖਾਂ ਕਰੋੜਾਂ ਹੀ ਜ਼ਹਿਰ ਦੇ ਬੀਜੇ ਹੋਏ ਬੀਜ ਵਿਕਾਰਾਂ ਦੇ ਅਧੀਨ ਇਹ ਤ੍ਰਿਸ਼ਨਾ ਨੂੰ ਖਤਮ ਨਹੀਂ ਕਰ ਸਕਦੇ। ਲੱਖਾਂ ਤੋਂ ਕਰੋੜਾਂ, ਕਰੋੜਾਂ ਤੋਂ ਅਰਬਾਂ, ਅਰਬਾਂ ਤੋਂ ਖਰਬਾਂ ਤੱਕ ਮਨੁੱਖ ਦੀ ਦੌੜ ਲੱਗੀ ਹੈ, ਪਰ ਮਨੁੱਖ ਦੀ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ। ਸਿਮਰਤ ਨਾਮ ਕੋਟ ਉਜਿਆਰਾ ਬਸਤ ਅਗੋਚਰ ਸੂਝੀ। ਪਰਮਾਤਮਾ ਦੇ ਸਿਮਰਨ ਦੇ ਨਾਲ ਹੀ ਮਨੁੱਖ ਦੀ ਤ੍ਰਿਸ਼ਨਾ ਖਤਮ ਹੋ ਸਕਦੀ ਹੈ ਤੇ ਪਰਮਾਤਮਾ ਦੇ ਸਿਮਰਨ ਦੇ ਨਾਲ ਹੀ ਮਨੁੱਖ ਦੇ ਹਿਰਦੇ ਦੇ ਅੰਦਰ ਚਾਨਣ ਹੋ ਸਕਦਾ ਹੈ। ਤੇ ਜਦੋਂ ਚਾਨਣ ਹੋ ਜਾਂਦਾ ਹੈ, ਬਸਤ ਅਗੋਚਰ ਸੂਝੀ, ਫਿਰ ਮਨੁੱਖ ਦੇ ਹਿਰਦੇ ਦੇ ਅੰਦਰ ਕਿੰਨੇ ਕੁ ਗੁਣ ਹਨ, ਉਹ ਉਸ ਚਾਨਣ ਦੇ ਨਾਲ ਹੀ ਹੀਰੇ ਰੂਪੀ ਗੁਣਾਂ ਨੂੰ ਲੱਭ ਲੈਂਦਾ ਹੈ। ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰਿ ਰਾਇਆ। ਹੇ ਪ੍ਰਮਾਤਮਾ, ਸਾਰੇ ਸੰਸਾਰ ਨੂੰ ਘੋਖ ਕੇ ਦੇਖ ਲਿਆ, ਅਖੀਰ ਵਿੱਚ ਤੇਰੇ ਦਰ ਦੇ ਉੱਤੇ ਆਇਆ ਹਾਂ। ਭੈ ਭੰਜਨ ਹਰਿ ਰਾਇਆ, ਤੂੰ ਹੀ ਸਾਰੇ ਡਰਾਂ ਤੋਂ, ਡਰਾਂ ਨੂੰ, ਵਹਿਮਾਂ ਭਰਮਾਂ ਦੇ ਡਰ ਤੋਂ ਦੂਰ ਕਰ ਸਕਦਾ ਹੈ। ਸਾਧ ਕੇ ਚਰਨ ਧੂਰ ਜਿਨ ਬਾਂਛੈ, ਸੁਖ ਨਾਨਕ ਏ ਪਾਇਆ।
ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ, ਸਾਧ ਕੇ ਚਰਨ, ਗੁਰੂ ਦੇ ਸ਼ਬਦ ਰੂਪੀ ਚਰਨਾਂ ਦੇ ਨਾਲ ਮੇਰਾ ਮਨ ਬੱਝ ਗਿਆ। ਸੁਖ ਨਾਨਕ ਇਹ ਪਾਇਆ, ਦਾਸ ਨਾਨਕ ਨੇ ਸਦੀਵੀ ਸੁੱਖ ਪ੍ਰਾਪਤ ਕਰ ਲਿਆ ਹੈ ਮਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।